ਲਓ ਜੀ, ਆਹ ਵੈਰਾਈਟੀ ਹੈਗੀ ਨਿੱਜੀ ਸਿੱਕੀ ਨਾਸ਼ਪਤੀ, ਬਹੁਤ ਸੋਹਣੀ ਵੈਰਾਈਟੀ ਆ ਤੇ ਕੀਵੀ ਦੀ ਦਿੱਖ ਵਾਂਗੂ ਆ, ਦੂਰੋਂ ਕੀਵੀ ਹੀ ਲੱਗਦੀ ਆ। ਤੇ ਦੇਖੋ ਫਰੂਟ ਦੇਖੋ ਇਹਦੇ ਕਿੰਨਾ ਲੱਗਿਆ ਹੋਇਆ। ਤੇ ਪਰ ਪੀਸ ਦੇ ਹਿਸਾਬ ਨਾਲ ਮਾਰਕੀਟ ਦੇ ਵਿੱਚ ਵਿਕਦੀ ਆ, ਜਮੀ ਕੀਵੀ ਲੱਗਦੀ ਹੈ ਦੇਖਣ ਨੂੰ ਇਹ। ਇਹਦੇ ਬੂਟੇ ਵੀ ਬਹੁਤ ਘੱਟ ਮਿਲਦੇ ਨੇ, ਬਹੁਤ ਜ਼ਿਆਦਾ ਘੱਟ ਬੂਟੇ ਮਿਲਦੇ ਨੇ ਇਹਦੇ ਵੀ। ਤੇ ਅਸੀਂ ਸਰਚ ਕਰਦੇ ਰਹਿੰਦੇ ਹਾਂ, ਜਿੱਥੋਂ ਕੋਈ ਵਧੀਆ ਬੂਟੇ ਮਿਲਦੇ ਹੋਣ ਤਾਂ ਤੁਹਾਨੂੰ ਪ੍ਰੋਵਾਈਡ ਅਸੀਂ ਜ਼ਰੂਰ ਕਰਵਾਉਂਦੇ ਹਾਂ। ਵਧੀਆ ਬੰਦੇ ਟੋਲਣੇ ਪੈਂਦੇ ਨੇ ਵਧੀਆ ਬੂਟੇ ਲੈਣ ਖਾਤਰ, ਵਧੀਆ ਅਦਾਰਿਆਂ ਨਾਲ ਸੰਪਰਕ ਰੱਖਣਾ ਪੈਂਦਾ ਓਰੀਜਨਲ ਬੂਟਿਆਂ ਦੇ ਲਈ। ਤੇ ਆਪਣੀ ਕੋਸ਼ਿਸ਼ ਹੁੰਦੀ ਹੈ ਵੀ ਆਪਾਂ ਵਧੀਆ ਤੋਂ ਵਧੀਆ ਚੀਜ਼ ਆਪਣੇ ਫਾਰਮ ਦੇ ਉੱਤੋਂ ਦਈਏ। ਬਰਾਊਨ ਕਲਰ ਹੁੰਦਾ ਇਹਦਾ ਹਲਕਾ, ਉੱਪਰੋਂ ਹਾਰਡ ਹੁੰਦੀ, ਅੰਦਰੋਂ ਸੌਫਟ ਹੁੰਦੀ ਹੈ ਬਿਲਕੁਲ। ਟੇਸਟ ਬਹੁਤ ਵਧੀਆ ਇਹਦਾ।